Hello students, N Coaching Hub ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਸਟੂਡੈਂਟ ਤੁਸੀਂ ਜਾਣਦੇ ਹੋ ਕਿ ਤੁਹਾਡੇ ਫਾਈਨਲ ਐਗਜ਼ਾਮ ਸਟਾਰਟ ਹੋ ਚੁੱਕੇ ਹਨ, ਉਸ ਲਈ ਮੈਂ ਤੁਹਾਡੇ ਲਈ ਅਸਾਈਨਮੈਂਟ ਸੋਲਵ ਕਰਕੇ ਲੈ ਕੇ ਆ ਰਹੀ ਹਾਂ। ਪਹਿਲੀ ਅਸਾਈਨਮੈਂਟ ਦੀਆਂ ਤਿੰਨੇ ਵੀਡੀਓ ਮੈਂ ਅਪਲੋਡ ਕਰ ਚੁੱਕੀ ਹਾਂ ਤੇ ਅੱਜ ਆਪਾਂ ਕਰਦੇ ਹਾਂ ਸੈਕਿੰਡ ਅਸਾਈਨਮੈਂਟ ਦਾ ਪਾਰਟ 1 ਆਫਿਸ ਮੈਨੇਜਮੈਂਟ, ਜਿਸ ਦੇ ਵਿੱਚ ਕਰਾਂਗੇ ਆਪਾਂ ਇੱਕ ਇੱਕ ਅੰਕਾਂ ਵਾਲੇ ਪ੍ਰਸ਼ਨ ਉੱਤਰ। ਜੋ ਸਟੂਡੈਂਟਸ ਮੇਰੇ ਚੈਨਲ ਤੇ ਨਏ ਹਨ, ਉਹ ਮੇਰੇ ਚੈਨਲ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ, ਤਾਂ ਜੋ ਤੁਹਾਨੂੰ ਨਵੀਂ ਵੀਡੀਓਜ਼ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਤੁਸੀਂ ਸਮੇਂ ਸਿਰ ਉਸ ਦੀ ਤਿਆਰੀ ਕਰ ਸਕੋ। ਜਿਨ੍ਹਾਂ ਸਟੂਡੈਂਟਸ ਨੇ ਪਹਿਲੇ ਅਸਾਈਨਮੈਂਟਸ ਜਾਂ ਤਿੰਨੇ ਸਬਜੈਕਟਸ ਦੀਆਂ ਵੀਡੀਓ ਆਫਿਸ ਮੈਨੇਜਮੈਂਟ, ਟਾਈਪੋਗ੍ਰਾਫੀ ਤੇ ਅਕਾਊਂਟਿੰਗ ਦੇ ਇੱਕ ਦੀਆਂ ਨਹੀਂ ਦੇਖੀਆਂ, ਉਹਨਾਂ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦੇਵਾਂਗੀ, ਉੱਥੋਂ ਤੁਸੀਂ ਉਹ ਤਿੰਨੇ ਅਸਾਈਨਮੈਂਟਸ ਕਰ ਲੈਣਾ। ਇਸ ਤੋਂ ਇਲਾਵਾ ਜਿਹੜੀਆਂ ਸਬਜੈਕਟ ਨਾਲ ਸੰਬੰਧਿਤ ਮੈਂ ਪਲੇਲਿਸਟ ਤਿਆਰ ਕੀਤੀ ਹੈ, ਹਰੇਕ ਵੀਡੀਓ ਸਬਜੈਕਟ ਦੀ ਪਲੇਲਿਸਟ ਦੇ ਵਿੱਚ ਹੈ। ਜੇ ਤੁਸੀਂ ਪਲੇਲਿਸਟ ਖੋਲੋਗੇ, ਤੁਹਾਨੂੰ ਉਸ ਦੇ ਵਿੱਚ ਸਬਜੈਕਟ ਨਾਲ ਰਿਲੇਟਡ ਸਾਰੀਆਂ ਵੀਡੀਓਜ਼ ਹੀ ਮਿਲ ਜਾਣਗੀਆਂ। ਉਹ ਲਿੰਕ ਵੀ ਮੈਂ ਮਤਲਬ ਡਿਸਕ੍ਰਿਪਸ਼ਨ ਬਾਕਸ ਵਿੱਚ ਪਾ ਦੂੰਗੀ ਪਲੇਲਿਸਟ ਦੇ, ਤਾਂ ਜੋ ਤੁਸੀਂ ਆਪਣੇ ਵਿਸ਼ੇ ਦੀ ਚੰਗੀ ਤਰ੍ਹਾਂ ਤਿਆਰੀ ਕਰ ਸਕੋ। ਚਲੋ ਸ਼ੁਰੂ ਕਰਦੇ ਹਾਂ ਅੱਜ ਸੈਕਿੰਡ ਅਸਾਈਨਮੈਂਟ ਦਾ ਪਾਰਟ 1, ਜਿਸ ਵਿੱਚ ਆਪਾਂ ਕਰਾਂਗੇ ਇੱਕ ਇੱਕ ਅੰਕਾਂ ਵਾਲੇ ਪ੍ਰਸ਼ਨ ਉੱਤਰ, ਤੇ ਜਲਦ ਹੀ ਮੈਂ ਲੈ ਕੇ ਆਉਂਗੀ ਨਾਲ ਸੈਕਿੰਡ ਪਾਰਟ, ਮਤਲਬ ਜਿਸ ਵਿੱਚ ਤਿੰਨ ਅੰਕਾਂ ਵਾਲੇ ਤੇ ਪੰਜ ਅੰਕਾਂ ਵਾਲੇ ਆਪਾਂ ਕੁਐਸਚਨ ਕਵਰ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਪਹਿਲਾਂ ਇੱਕ ਇੱਕ ਅੰਕਾਂ ਵਾਲੇ ਪ੍ਰਸ਼ਨ ਉੱਤਰ। ਸਭ ਤੋਂ ਪਹਿਲਾ ਕੁਐਸਚਨ ਕੀ ਹੈ? ਦਫ਼ਤਰੀ ਮੈਨੂਅਲ ਦੇ ਕੋਈ ਦੋ ਤੱਤਾਂ ਦੇ ਨਾਮ। ਮਤਲਬ ਦਫ਼ਤਰੀ ਮੈਨੂਅਲ ਦੇ ਕੋਈ ਦੋ ਤੱਤ, ਕਿ ਮਤਲਬ ਜਾਂ ਆਪਾਂ ਕਹਿ ਸਕਦੇ ਉਹਦੀ ਸਮੱਗਰੀ ਵੀ ਕਹਿ ਸਕਦੇ ਹਾਂ, ਤੱਤ ਵੀ ਕਹਿ ਸਕਦੇ ਹਾਂ, ਤਾਂ ਹੋਊਗਾ ਸੰਸਥਾ ਬਾਰੇ ਜਾਣਕਾਰੀ ਤੇ ਵਿਭਾਗ ਬਾਰੇ ਜਾਣਕਾਰੀ। ਨੈਕਸਟ ਕੁਐਸਚਨ ਹੈ, ਦਫ਼ਤਰੀ ਮੈਨੂਅਲ ਦੀ ਤਿਆਰੀ ਦੇ ਕੋਈ ਦੋ ਪੜਾਅ। ਅਰਥਾਤ ਜਦੋਂ ਆਪਾਂ ਦਫ਼ਤਰੀ ਮੈਨੂਅਲ ਤਿਆਰ ਕਰਨਾ ਹੋਵੇ ਤਾਂ ਉਸਦੇ ਕਿਹੜੇ ਦੋ ਸਟੈਪਸ ਨੇ, ਉਹਨਾਂ ਦੇ ਪ੍ਰੋਸੈਸ ਕੀ ਹੈ? ਸਭ ਤੋਂ ਪਹਿਲਾਂ ਸ਼ਾਮਿਲ ਕੀਤੇ ਜਾਣ ਵਾਲੇ ਵਿਸ਼ਿਆਂ ਦੀ ਸੂਚੀ ਤਿਆਰ ਕਰਨਾ, ਅਰਥਾਤ ਦਫ਼ਤਰੀ ਮੈਨੂਅਲ ਦੇ ਵਿੱਚ ਕਿਹੜੇ ਕਿਹੜੇ ਵਿਸ਼ਿਆਂ ਨਾਲ ਸੰਬੰਧਿਤ ਆਪਾਂ ਨੇ ਰੂਲਸ ਰੈਗੂਲੇਸ਼ਨਸ ਬਣਾਉਣੇ ਨੇ, ਉਹਨਾਂ ਦੀ ਸੂਚੀ ਤਿਆਰ ਕਰਨਾ। ਸੈਕਿੰਡ ਨੇ ਵੱਖ-ਵੱਖ ਵਿਭਾਗਾਂ ਕੋਲ ਆਗਿਆ ਲੈਣ ਲਈ ਭੇਜਣਾ। ਫਿਰ ਇੱਕ ਰਫ ਜਿਹਾ ਮਟੀਰੀਅਲ ਬਣਾ ਕੇ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਡਿਪਾਰਟਮੈਂਟਲ ਕੋਈ ਇਸ਼ੂ ਤਾਂ ਨਹੀਂ ਹੈ ਜਾਂ ਕੁਛ ਵੀ ਪ੍ਰੋਬਲਮ ਤਾਂ ਨਹੀਂ ਹੈ, ਕੁਛ ਹਰ ਇੱਕ ਦੀ ਅਲੱਗ ਅਲੱਗ ਰਾਏ ਹੁੰਦੀ, ਉਸ ਦੇ ਅਕੋਰਡਿੰਗ ਵਿਭਾਗਾਂ ਕੋਲੋਂ ਆਗਿਆ ਲੈਣ ਲਈ ਭੇਜਣਾ। ਨੈਕਸਟ ਹੈ, ਸੰਚਾਰ ਪ੍ਰਕਿਰਿਆ ਲਈ ਘੱਟੋ ਘੱਟ ਕਿੰਨੇ ਵਿਅਕਤੀਆਂ ਦੀ ਜ਼ਰੂਰਤ ਹੈ? ਦੋ ਵਿਅਕਤੀਆਂ ਦੀ, ਕਿਉਂਕਿ ਬਿਨਾਂ ਦੋ ਵਿਅਕਤੀਆਂ ਤੋਂ ਸੰਚਾਰ ਸੰਭਵ ਨਹੀਂ ਹੈ। ਜਿਵੇਂ ਹੁਣ ਐਗਜ਼ਾਮਪਲ ਲੈ ਲਓ, ਮੈਂ ਤੁਹਾਨੂੰ ਸਮਝਾ ਰਹੀ ਹਾਂ ਇਹ ਕੁਐਸਚਨ, ਠੀਕ ਹੈ? ਤਾਂ ਸੰਚਾਰ ਮੇਰੇ ਕੋਲ ਵੀ ਹੋ ਰਿਹਾ, ਤੁਸੀਂ ਸੁਣ ਰਹੇ ਹੋ। ਜੇਕਰ ਕੋਈ ਸੁਣਨ ਵਾਲਾ ਨਹੀਂ ਹੋਏਗਾ ਤਾਂ ਇਹ ਸੰਚਾਰ ਪ੍ਰਕਿਰਿਆ ਪੂਰੀ ਨਹੀਂ ਹੋਏਗੀ। ਜੇ ਇਕੱਲੀ ਮੈਂ ਵੀਡੀਓ ਬਣਾਤੀ, ਸ਼ੇਅਰ ਨਾ ਕੀਤੀ, ਕਿਸੇ ਨੇ ਨਾ ਸੁਣੀ, ਠੀਕ ਹੈ, ਨਾ ਸੁਣੀ, ਤਾਂ ਇਹ ਮਤਲਬ ਸੰਚਾਰ ਦੀ ਪ੍ਰਕਿਰਿਆ ਅਧੂਰੀ ਹੋਏਗੀ। ਸੰਚਾਰ ਪ੍ਰਕਿਰਿਆ ਹਮੇਸ਼ਾ ਉਦੋਂ ਪੂਰੀ ਹੁੰਦੀ ਹੈ ਜਦੋਂ ਇਹ ਦੋ ਵਿਅਕਤੀਆਂ ਦੇ ਵਿਚਕਾਰ ਜਾਂ ਦੋ ਤੋਂ ਵੱਧ ਵਿਅਕਤੀਆਂ ਦੇ ਵਿਚਕਾਰ ਹੋਵੇ। ਨੈਕਸਟ ਹੈ, ਰਿਸੈਪਸ਼ਨਿਸਟ ਹੁੰਦਾ ਕੌਣ ਹੈ? ਰਿਸੈਪਸ਼ਨਿਸਟ ਉਹ ਵਿਅਕਤੀ ਹੁੰਦਾ ਹੈ ਜੋ ਕਿਸੇ ਸੰਸਥਾ ਵਿੱਚ ਆਉਣ ਵਾਲੇ ਵਿਅਕਤੀ ਦਾ ਸਵਾਗਤ ਕਰਦਾ ਹੈ। ਮੋਸਟਲੀ ਤੁਸੀਂ ਵਿਜ਼ਿਟ ਕੀਤਾ ਹੋਣਾ ਤੁਸੀਂ ਡਾਕਟਰਸ ਹੋਸਪਿਟਲਸ ਵਗੈਰਾ ਤਾਂ ਗਏ ਹੋਵੋਗੇ, ਉੱਥੇ ਸਭ ਤੋਂ ਪਹਿਲਾਂ ਤੁਹਾਨੂੰ ਪਰਚੀ ਬਣਾਉਣ ਲਈ ਕਹਿੰਦੇ ਆ। ਉਹ ਰਿਸੈਪਸ਼ਨਿਸਟ ਆ, ਉਹ ਇੱਕ ਤਰ੍ਹਾਂ ਤੁਹਾਡਾ ਉਹ ਸਵਾਗਤ ਕਰਦਾ ਹੈ, ਤੁਹਾਡੇ ਤੋਂ ਪੁੱਛਦਾ, ਤੁਹਾਡੀ ਇਨਕੁਆਇਰੀਜ਼ ਵਗੈਰਾ ਕਰਦਾ ਹੈ ਕਿ ਤੁਸੀਂ ਕਿਸ ਨੂੰ ਮਿਲਣਾ। ਇਹ ਚੀਜ਼ਾਂ ਕੌਣ ਕਰਦਾ? ਇੱਕ ਰਿਸੈਪਸ਼ਨਿਸਟ ਕਰਦਾ ਹੈ। ਨੈਕਸਟ ਹੈ ਸੰਚਾਰ ਦੀਆਂ ਕਿਸਮਾਂ ਦੇ ਨਾਲ, ਮਤਲਬ ਸੰਚਾਰ ਕਿੰਨੇ ਤਰ੍ਹਾਂ ਦਾ ਹੁੰਦਾ ਹੈ, ਕਮਿਊਨੀਕੇਸ਼ਨ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਲਿਖਤੀ ਅਤੇ ਮੌਖਿਕ। ਲਿਖਤੀ, ਜਦੋਂ ਆਪਾਂ ਲਿਖ ਕੇ, ਜਦੋਂ ਮੈਂ ਤੁਹਾਨੂੰ ਆਹ ਮਟੀਰੀਅਲ ਦੇ ਰਹੀ ਹਾਂ ਤਾਂ ਲਿਖ ਕੇ ਹੈ, ਤਾਂ ਇਹ ਹੋ ਗਈ ਲਿਖਤੀ ਕਮਿਊਨੀਕੇਸ਼ਨ। ਜਦੋਂ ਮੈਂ ਤੁਹਾਨੂੰ ਸਮਝਾ ਰਹੀ ਹਾਂ ਬੋਲ ਕੇ, ਤਾਂ ਹੋ ਗਈ ਮੌਖਿਕ ਕਮਿਊਨੀਕੇਸ਼ਨ। ਨੈਕਸਟ ਹੈ ਦਫ਼ਤਰੀ ਮੈਨੂਅਲ ਕੀ ਹੁੰਦਾ ਹੈ? ਆਪਾਂ ਕੀਤਾ ਸੀ ਨਾ ਉਹਦੀ ਸਮੱਗਰੀ ਤੋਂ ਤਿਆਰ ਕਰਨ ਦੇ ਪੜਾਅ, ਹੁਣ ਦੱਸਣਾ ਦਫ਼ਤਰੀ ਮੈਨੂਅਲ ਹੁੰਦਾ ਕੀ ਹੈ। ਦਫ਼ਤਰੀ ਮੈਨੂਅਲ ਇੱਕ ਪੁਸਤਕ ਹੈ, ਕਿ ਇਹ ਇੱਕ ਬੁੱਕ ਹੈ, ਪੁਸਤਕ ਹੈ, ਜਿਸ ਵਿੱਚ ਕਿਸੇ ਸੰਸਥਾ ਵਿੱਚ ਕੰਮ ਕਰਨ ਦੀਆਂ ਗਤੀਵਿਧੀਆਂ, ਮਤਲਬ ਕਿਸੇ ਆਫਿਸ ਦੇ ਵਿੱਚ, ਕਿਸੇ ਸੰਸਥਾ ਦੇ ਵਿੱਚ ਕੰਮ ਕਿਸ ਢੰਗ ਨਾਲ ਹੋਵੇਗਾ ਅਤੇ ਨਿਯਮਾਂ ਬਾਰੇ ਜਾਣਕਾਰੀ ਦਰਜ ਕੀਤੀ ਜਾਂਦੀ ਹੈ। ਨੈਕਸਟ ਹੈ ਬਹੁ ਉਦੇਸ਼ੀ ਮੈਨੂਅਲ ਕੀ ਹੈ? ਇਹ ਦਫ਼ਤਰੀ ਮੈਨੂਅਲ ਦੀ ਇੱਕ ਕਿਸਮ ਹੈ। ਇਸ ਵਿੱਚ ਕੰਪਨੀ ਦੇ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਦੇ ਗਤੀਵਿਧੀਆਂ ਬਾਰੇ ਜਾਣਕਾਰੀ ਸ਼ਾਮਲ ਹੁੰਦੀ ਹੈ ਕਿ ਕਿਹੜਾ ਕਰਮਚਾਰੀ ਕੀ ਕੰਮ ਕਰੇਗਾ, ਇਸ ਤਰ੍ਹਾਂ ਦੀ ਜਾਣਕਾਰੀ ਇਸ ਦੇ ਵਿੱਚ ਸ਼ਾਮਿਲ ਕੀਤੀ ਜਾਂਦੀ ਹੈ। ਨੈਕਸਟ ਕੁਐਸਚਨ ਹੈ ਮੈਨੂਅਲ ਦੇ ਡਰਾਫਟ ਤਿਆਰ ਕਰਨ ਤੋਂ ਕੀ ਭਾਵ ਹੈ? ਜਦੋਂ ਆਪਾਂ ਦਫ਼ਤਰੀ ਮੈਨੂਅਲ ਦੀ ਪ੍ਰਕਿਰਿਆ, ਆਪਾਂ ਪਹਿਲਾ ਪੁਆਇੰਟ ਕੀਤਾ ਸੀ ਕਿ ਵੱਖ-ਵੱਖ ਵਿਸ਼ਿਆਂ ਦੀ ਸੂਚੀ ਤਿਆਰ ਕਰਨਾ ਜੋ ਇਸ ਵਿੱਚ ਸ਼ਾਮਿਲ ਕੀਤੇ ਜਾਣੇ ਹਨ, ਫਿਰ ਇੱਕ ਰਫ ਡਰਾਫਟ ਤਿਆਰ ਕਰਨਾ, ਫਿਰ ਵਿਭਾਗਾਂ ਕੋਲ ਪਰਮਿਸ਼ਨ ਲਈ ਭੇਜਣਾ। ਮੈਨੂਅਲ ਦੇ ਡਰਾਫਟ ਤਿਆਰ ਕਰਨ ਤੋਂ ਭਾਵ ਹੈ ਕਿ ਇੱਕ ਫਾਈਨਲ ਮੈਨੂਅਲ ਤਿਆਰ ਕਰਨ ਤੋਂ ਪਹਿਲਾਂ, ਮਤਲਬ ਫਾਈਨਲ ਟੱਚ ਦੇਣ ਤੋਂ ਪਹਿਲਾਂ ਇੱਕ ਰਫ ਮੈਨੂਅਲ ਤਿਆਰ ਕਰਨਾ, ਜਿਸ ਵਿੱਚ ਆਪਾਂ ਵਿਸ਼ੇ ਸ਼ਾਮਿਲ ਕਰ ਲਏ ਤਾਂ ਜੋ ਸਮੇਂ ਸਿਰ ਇਸ ਦੇ ਵਿੱਚ ਬਦਲਾਵ ਕਰ ਸਕੇ। ਜੇ ਕਿਸੇ ਵਿਭਾਗ ਨੂੰ ਕਿਸੇ ਪ੍ਰਕਾਰ ਦੇ ਇਸ ਵਿੱਚ ਅਫਸਰ ਨੂੰ ਕੋਈ ਇਤਰਾਜ਼ ਹੈ, ਇਸ ਦੇ ਵਿੱਚ ਚੇਂਜਿਸ ਹੋ ਸਕਣ। ਫਾਈਨਲ ਤੋਂ ਪਹਿਲਾਂ ਤਿਆਰ ਕਰਨਾ, ਉਸ ਨੂੰ ਕੀ ਕਹਿੰਦੇ ਆ? ਡਰਾਫਟ ਤਿਆਰ ਕਰਨਾ। ਨੈਕਸਟ ਹੈ ਸੰਚਾਰ ਤੋਂ ਕੀ ਭਾਵ ਹੈ? ਕਮਿਊਨੀਕੇਸ਼ਨ ਹੈ ਕੀ ਹੈ? ਕਮਿਊਨੀਕੇਸ਼ਨ ਇੱਕ ਪ੍ਰਕਿਰਿਆ ਹੈ, ਇੱਕ ਪ੍ਰੋਸੈਸ ਹੈ, ਇੱਕ ਪ੍ਰਕਿਰਿਆ ਹੈ ਜਿਸ ਵਿੱਚ ਦੋ ਜਾਂ ਦੋ ਤੋਂ ਵੱਧ ਵਿਅਕਤੀ, ਦੋ ਜਾਂ ਦੋ ਤੋਂ ਵੱਧ ਵਿਅਕਤੀ ਆਪਸ ਵਿੱਚ ਆਪਣੇ ਵਿਚਾਰਾਂ, ਸੂਚਨਾ ਦਾ ਆਦਾਨ ਪ੍ਰਦਾਨ ਕਰਦੇ ਹਨ। ਆਪਣੇ ਵਿਚਾਰਾਂ ਦਾ ਕਰ ਸਕਦੇ ਹਾਂ, ਆਪਣੀ ਸੂਚਨਾ ਦਾ ਆਦਾਨ ਪ੍ਰਦਾਨ ਕਰ ਸਕਦੇ ਹਾਂ ਜਾਂ ਹੋਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਮੈਸੇਜ ਕਨਵੇ ਕਰ ਸਕਦੇ ਨੇ। ਨੈਕਸਟ ਕੁਐਸਚਨ ਹੈ ਸੰਚਾਰ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ? ਉਹਨਾਂ ਦੇ ਨਾਮ ਲਿਖੋ। ਸੰਚਾਰ ਨੂੰ ਮੁੱਖ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ, ਲਿਖਤੀ ਤੇ ਮੌਖਿਕ। ਨੈਕਸਟ ਕੁਐਸਚਨ ਹੈ ਵਪਾਰ ਵਿੱਚ ਟੈਲੀਫੋਨ ਦੀ ਵਰਤੋਂ ਕਿਸ ਤਰ੍ਹਾਂ ਕੀਤੀ ਜਾਂਦੀ ਹੈ? ਇਸ ਵਿੱਚ ਦੂਰ ਦੁਰਾਡੇ ਬੈਠੇ ਦੋ ਵਿਅਕਤੀਆਂ ਵਿਚਕਾਰ ਕਮਿਊਨੀਕੇਸ਼ਨ ਕੀਤੀ ਜਾਂਦੀ ਹੈ। ਟੈਲੀਫੋਨ ਤੁਸੀਂ ਵਰਤਦੇ ਹੀ ਹੋ ਹੁਣ ਵੀ ਤੁਸੀਂ, ਚਲੋ ਹੁਣ ਮੋਬਾਇਲ ਨੇ ਜਗ੍ਹਾ ਲੈ ਲਈ, ਪਹਿਲਾਂ ਦੂਜੇ ਲੈਂਡਲਾਈਨ ਫੋਨ ਹੁੰਦੇ ਸੀ। ਕੀ ਸੀ ਉਹਦੇ ਵਿੱਚ? ਦੂਰ ਦੁਰਾਡੇ ਬੈਠੇ ਦੋ ਵਿਅਕਤੀਆਂ ਦੇ ਵਿੱਚ ਆਪਸ ਵਿੱਚ ਗੱਲ ਕੀਤੀ ਜਾਂਦੀ ਸੀ। ਇਹ ਕਮਿਊਨੀਕੇਸ਼ਨ ਆਡੀਓ ਰੂਪ ਵਿੱਚ ਹੁੰਦੀ ਸੀ। ਫੋਨ ਜਦੋਂ ਆਪਾਂ ਕਰਦੇ ਹਾਂ, ਗੱਲਬਾਤ ਕਿਸ ਰੂਪ ਵਿੱਚ ਹੁੰਦੀ ਆ? ਆਡੀਓ ਰੂਪ ਵਿੱਚ। ਵੀਡੀਓ ਕਾਲ ਨੂੰ ਛੱਡ ਦਿਓ, ਤਾਂ ਸਿੰਪਲ ਜਦੋਂ ਆਪਾਂ ਕਾਲਿੰਗ ਕਰਦੇ ਹਾਂ, ਉਹ ਕਿਹੜੇ ਰੂਪ ਵਿੱਚ ਹੁੰਦੀ ਹੈ? ਆਡੀਓ ਦੇ ਰੂਪ ਵਿੱਚ ਹੁੰਦੀ ਹੈ। ਬੋਲ ਕੇ ਜਿਹੜਾ ਮੈਸੇਜ ਹੈ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਪਹੁੰਚਾਇਆ ਜਾਂਦਾ ਸੀ। ਠੀਕ ਹੈ, ਮੌਖਿਕ ਕਮਿਊਨੀਕੇਸ਼ਨ ਦੀ ਇਸ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੈ।
ਨੈਕਸਟ ਹੈ, ਵਪਾਰ ਵਿੱਚ ਵੀਡੀਓ ਕਾਲਿੰਗ ਬਾਰੇ ਲਿਖੋ। ਇਹ ਵੀਡੀਓ ਕਾਨਫਰੈਂਸਿੰਗ ਦੀ ਤਰ੍ਹਾਂ ਹੀ ਹੁੰਦੀ ਹੈ, ਜਿਸ ਵਿੱਚ ਕੋਈ ਇੱਕ ਵਿਅਕਤੀ ਕਿਸੇ ਦੂਰ ਦੁਰਾਡੇ ਬੈਠੇ ਵਿਅਕਤੀ ਨਾਲ ਦ੍ਰਿਸ਼ਾਤਮਕ, ਦ੍ਰਿਸ਼ਾਤਮਕ ਇੱਕ ਦੂਜੇ ਨੂੰ ਦੇਖ ਕੇ, ਜਿਵੇਂ ਤੁਸੀਂ ਫੋਨ 'ਤੇ ਵੀਡੀਓ ਕਾਲ ਕਰਦੇ ਹੋ, ਠੀਕ ਹੈ, ਉਸ ਤਰ੍ਹਾਂ ਇੱਕ ਦੂਜੇ ਨੂੰ ਦੇਖ ਕੇ ਗੱਲਬਾਤ ਕਰ ਸਕਦਾ ਹੈ। ਅੱਜ ਕੱਲ੍ਹ ਮੋਬਾਈਲਾਂ ਉੱਪਰ ਇਸ ਤਕਨੀਕ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਜਾਣ ਲੱਗ ਪਈ ਹੈ। ਤੁਸੀਂ ਆਮ ਹੀ ਇਸ ਤਕਨੀਕ ਦਾ ਪ੍ਰਯੋਗ ਕਰਦੇ ਹੋ, ਜਿਸ ਨੂੰ ਆਪਾਂ ਕਹਿੰਦੇ ਵੀਡੀਓ ਕਾਲਿੰਗ ਕਰ ਲਓ। ਤੁਹਾਡੇ ਦੂਰ ਤੁਹਾਡੇ ਰਿਲੇਟਿਵਸ ਬੈਠੇ ਆ, ਕਿਸੇ ਫੰਕਸ਼ਨ ਦੀ ਆ, ਤੁਸੀਂ ਮੋਸਟਲੀ ਕੀ ਉਹਨਾਂ ਨੂੰ ਵੀਡੀਓ ਕਾਲ ਕਰਕੇ ਉਹ ਫੰਕਸ਼ਨ ਦੀ ਵੀਡੀਓ ਦਿਖਾ ਰਹੇ ਹੋ, ਤਾਂ ਉਹ ਕੀ ਹੈ? ਵੀਡੀਓ ਕਾਲਿੰਗ ਹੀ ਹੈ। ਵਪਾਰ ਵਿੱਚ ਜਦੋਂ ਵਪਾਰ ਨਾਲ ਸੰਬੰਧਿਤ ਕਿਸੇ ਪ੍ਰਕਾਰ ਦੀ ਮੀਟਿੰਗ ਵਗੈਰਾ ਕੀਤੀ ਜਾਂਦੀ ਹੈ, ਤਾਂ ਉੱਥੇ ਵੀਡੀਓ ਕਾਲਿੰਗ ਦੀ ਵਰਤੋਂ ਕੀਤੀ ਜਾਂਦੀ ਹੈ। ਨੈਕਸਟ ਹੈ, ਪ੍ਰਾਪਤਕਰਤਾ ਕੌਣ ਹੁੰਦਾ? ਇਹ ਕੁਐਸਚਨ ਹੈ ਸੰਚਾਰ ਦੇ ਸੰਦਰਭ ਦੇ ਵਿੱਚ, ਠੀਕ ਹੈ। ਜਿਵੇਂ ਹੁਣ ਐਗਜ਼ਾਮਪਲ ਲੈ ਲਓ, ਪ੍ਰਾਪਤਕਰਤਾ ਕੌਣ ਹੋ? ਤੁਸੀਂ ਸਟੂਡੈਂਟਸ, ਠੀਕ ਹੈ। ਭੇਜਣ ਵਾਲਾ ਕੌਣ ਹੈ? ਇੱਕ ਟੀਚਰ ਜੋ ਇਹ ਵੀਡੀਓ ਬਣਾ ਰਹੀ ਹੈ, ਠੀਕ ਹੈ। ਤਾਂ ਪ੍ਰਾਪਤਕਰਤਾ ਜੋ ਮੈਸੇਜ ਨੂੰ ਪ੍ਰਾਪਤ ਕਰਦਾ ਤੇ ਉਸ ਪ੍ਰਤੀ ਫੀਡਬੈਕ ਦਿੰਦਾ ਹੈ, ਠੀਕ ਹੈ। ਮੈਸੇਜ ਕੌਣ ਤੇ ਉਸ ਪ੍ਰਤੀ ਫੀਡਬੈਕ ਦਿੰਦਾ ਕਿ ਉਸ ਨੂੰ ਜਿਹੜੀ ਵੀਡੀਓ ਹੈ ਜਾਂ ਇਸ ਮੈਸੇਜ ਦਾ ਅਰਥ ਸਮਝ ਲੱਗਿਆ ਜਾਂ ਨਹੀਂ ਲੱਗਿਆ, ਜਾਂ ਉਹ ਲਾਈਕ ਕਰੂਗਾ। ਜੇ ਤੁਹਾਨੂੰ ਇਹ ਵੀਡੀਓ ਸਮਝ ਆ ਗਈ ਹੋਊਗੀ ਤਾਂ ਤੁਸੀਂ ਲਾਈਕ ਕਰੋਗੇ, ਕਮੈਂਟ ਵੀ ਕਰੋਗੇ, ਠੀਕ ਹੈ। ਜੇ ਤੁਸੀਂ ਇਸ ਤੋਂ ਇਲਾਵਾ ਹੋਰ ਕੁਝ ਪੁੱਛਣਾ ਚਾਹੁੰਦੇ ਹੋ ਜਾਂ ਕੋਈ ਕੁਐਸਚਨ ਨਹੀਂ ਸਮਝ ਆਇਆ, ਤਾਂ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤਾਂ ਪ੍ਰਾਪਤਕਰਤਾ ਕੌਣ ਹੈ? ਜੋ ਮੈਸੇਜ ਨੂੰ ਪ੍ਰਾਪਤ ਕਰਦਾ ਹੈ, ਉਸ ਦਾ ਅਰਥ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਨੈਕਸਟ ਹੈ, ਸੰਚਾਰ ਦੇ ਕਿਸੇ ਦੋ ਖੇਤਰਾਂ, ਮਤਲਬ ਸੰਚਾਰ ਦਾ ਪ੍ਰਯੋਗ ਕਿੱਥੇ ਕਿੱਥੇ ਹੁੰਦਾ ਹੈ, ਠੀਕ ਹੈ। ਸਿੱਖਿਆ ਦੇ ਖੇਤਰ 'ਚ, ਵਪਾਰ ਦੇ ਖੇਤਰ 'ਚ। ਇਹ ਜ਼ਰੂਰੀ ਨਹੀਂ ਕਿ ਸਿਰਫ ਇਹ ਦੋ ਪੁਆਇੰਟ ਹੀ ਲਿਖਣੇ ਕਿ ਸਿੱਖਿਆ ਦੇ ਖੇਤਰ 'ਚ ਹੁੰਦਾ, ਵਪਾਰ ਦੇ ਖੇਤਰ ਵਿੱਚ, ਤੁਹਾਡੀ ਆਮ ਲਾਈਫ ਦੇ ਵਿੱਚ ਵੀ ਹੁੰਦਾ। ਕੀ ਤੁਸੀਂ ਘਰ ਦੇ ਵਿੱਚ ਆਪਸ ਦੇ ਵਿੱਚ ਗੱਲਬਾਤ ਨਹੀਂ ਕਰਦੇ? ਕਰਦੇ ਹੋ। ਤਾਂ ਘਰ ਆਪਣੀ ਸੋਸ਼ਲ ਲਾਈਫ ਦੇ ਵਿੱਚ ਵੀ ਹੁੰਦਾ, ਜੇ ਤੁਸੀਂ ਬਾਹਰ ਦੇ ਵਿਅਕਤੀ ਨਾਲ ਇੰਟਰੈਕਟ ਕਰਦੇ ਹੋ, ਠੀਕ ਹੈ। ਤਾਂ ਜਿਹੜਾ ਸੰਚਾਰ ਹੈ, ਕੋਈ ਵੀ ਖੇਤਰ ਅਜਿਹਾ ਨਹੀਂ ਹੈ ਜਿੱਥੇ ਸੰਚਾਰ ਦਾ ਪ੍ਰਯੋਗ ਨਹੀਂ ਹੁੰਦਾ, ਕਮਿਊਨੀਕੇਸ਼ਨ ਦਾ ਪ੍ਰਯੋਗ ਨਹੀਂ ਹੁੰਦਾ। ਕਮਿਊਨੀਕੇਸ਼ਨ ਦਾ ਮਤਲਬ ਆਪਸ ਵਿੱਚ ਗੱਲਬਾਤ ਕਰਨਾ, ਠੀਕ ਹੈ। ਚਾਹੇ ਉਹ ਤੁਹਾਡੇ ਵਿਚਾਰ ਨੇ, ਚਾਹੇ ਤੁਸੀਂ ਆਪਣੀ ਫੀਲਿੰਗ ਸ਼ੇਅਰ ਕਰ ਰਹੇ ਹੋ ਜਾਂ ਕੁਛ ਵੀ ਕਰ ਰਹੇ ਹੋ, ਤਾਂ ਮਤਲਬ ਸ਼ੇਅਰ ਤਾਂ ਕਰ ਰਹੇ ਹੋ, ਤਾਂ ਉਹ ਇੱਕ ਕਿਰਿਆ, ਕਮਿਊਨੀਕੇਸ਼ਨ ਇੱਕ ਕਿਰਿਆ ਹੈ, ਠੀਕ ਹੈ। ਵਪਾਰ ਕੀ, ਸਿੱਖਿਆ ਕੀ, ਜੀਵਨ ਦੇ ਹਰੇਕ ਖੇਤਰ ਵਿੱਚ ਕਮਿਊਨੀਕੇਸ਼ਨ ਸ਼ਾਮਿਲ ਹੈ। ਤਾਂ ਤੁਸੀਂ ਉਰੇ ਕੋਈ ਵੀ ਪੁਆਇੰਟ ਲਿਖ ਸਕਦੇ ਹੋ। ਨੈਕਸਟ ਕੁਐਸਚਨ ਹੈ, ਸੰਚਾਰ ਦੇ ਕਿਸੇ ਦੋ ਸਿਧਾਂਤਾਂ ਦੇ ਨਾਮ ਲਿਖੋ ਕਿ ਸੰਚਾਰ ਜਾਂ ਕਮਿਊਨੀਕੇਸ਼ਨ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਇਹਦਾ ਅਰਥ ਹੈ ਜਿਹੜੀ ਕਮਿਊਨੀਕੇਸ਼ਨ ਹੈ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਮਤਲਬ ਸਪਸ਼ਟਤਾ ਦਾ ਸਿਧਾਂਤ, ਅਰਥਾਤ ਜਿਹੜੀ ਕਮਿਊਨੀਕੇਸ਼ਨ ਹੈ ਉਹ ਸਪਸ਼ਟ, ਸਮਝ ਆਉਣ ਵਾਲੀ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਦੂਸਰੇ ਵਿਅਕਤੀ ਨਾਲ ਗੱਲ ਕਰੋ ਤਾਂ ਤੁਹਾਡੀ ਲੈਂਗੁਏਜ ਜਾਂ ਤੁਹਾਡੀ ਵਰਡਿੰਗ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਦੂਸਰੇ ਵਿਅਕਤੀ ਨੂੰ ਸਮਝ ਆ ਸਕੇ। ਦੂਜਾ, ਸੰਖੇਪਤਾ ਦਾ ਸਿਧਾਂਤ, ਜ਼ਰੂਰੀ ਕਿ ਬਹੁਤ ਹੀ ਵਿਆਖਿਆ ਕਰਕੇ ਦੱਸਣਾ, ਗੱਲ ਨੂੰ ਛੋਟਾ ਕਰਕੇ ਦੱਸੋ ਤਾਂ ਜੋ ਸੁਣਨ ਦੇ ਵਿੱਚ ਵੀ ਇੰਟਰਸਟ ਹੋਵੇ ਅਤੇ ਉਸਨੂੰ ਗੱਲ ਸਮਝ ਵੀ ਆ ਸਕੇ। ਇਹ ਹੈ ਸੰਚਾਰ ਦੇ ਸਿਧਾਂਤ।
ਨੈਕਸਟ ਹੈ ਅਸ਼ਾਬਦਿਕ ਸੰਚਾਰ ਦੇ ਤਰੀਕਿਆਂ ਦੇ ਨਾਮ ਲਿਖੋ। ਅਸ਼ਾਬਦਿਕ ਸੰਚਾਰ ਕੀ ਹੁੰਦਾ ਹੈ? ਜਦੋਂ ਆਪਾਂ ਸ਼ਬਦਾਂ ਦੀ ਵਰਤੋਂ ਨਹੀਂ ਕਰਦੇ, ਉਸ ਨੂੰ ਅਸ਼ਾਬਦਿਕ ਸੰਚਾਰ ਕਿਹਾ ਜਾਂਦਾ ਹੈ। ਅ ਮਤਲਬ ਜਦੋਂ ਸ਼ਾਬਦਿਕ ਹੋ ਗਿਆ ਸੰਚਾਰ, ਜਦੋਂ ਸ਼ਬਦਾਂ ਦਾ ਪ੍ਰਯੋਗ ਕਰਦੇ ਹਾਂ, ਇਹ ਲਿਖਤੀ ਤੇ ਮੌਖਿਕ ਹੋ ਸਕਦਾ। ਅਸ਼ਾਬਦਿਕ ਸੰਚਾਰ ਹੁੰਦਾ ਹੈ ਜਦੋਂ ਆਪਾਂ ਵਰਡਸ ਦਾ ਪ੍ਰਯੋਗ ਨਹੀਂ ਕਰਦੇ, ਠੀਕ ਹੈ, ਪਰ ਫਿਰ ਵੀ ਸੰਚਾਰ ਹੁੰਦਾ ਹੈ। ਕਿਵੇਂ? ਸਰੀਰਕ ਭਾਸ਼ਾ, ਜਦੋਂ ਤੁਸੀਂ ਬੋਡੀ ਲੈਂਗੁਏਜ ਦਾ ਪ੍ਰਯੋਗ ਕਰ ਰਹੇ ਹੋ, ਕਿਸੇ ਨੂੰ ਇਸ਼ਾਰਿਆਂ ਨਾਲ ਕੁਝ ਕਹਿ ਰਹੇ ਹੋ, ਤਾਂ ਉਹ ਹੋ ਗਿਆ ਤੁਹਾਡੀ ਸਰੀਰਕ ਭਾਸ਼ਾ। ਵਾਤਾਵਰਨਿਕ ਕ੍ਰਿਤੀਆਂ, ਵਾਤਾਵਰਨਿਕ ਕ੍ਰਿਤੀਆਂ ਜਿਵੇਂ ਤੁਸੀਂ ਦੇਖਿਆ ਹੋਵੇਗਾ ਪੁਰਾਣੇ ਜ਼ਮਾਨੇ ਦੇ ਵਿੱਚ ਚਿੱਤਰ ਲਿਪੀ ਹੁੰਦੀ ਸੀ। ਚਿੱਤਰ ਲਿਪੀ ਹੁੰਦੀ ਸੀ ਮਤਲਬ ਵਾਤਾਵਰਨ ਤੋਂ ਲੈ ਕੇ ਉਹਨਾਂ ਦੀਆਂ ਕ੍ਰਿਤੀਆਂ ਬਣਾਈਆਂ ਜਾਂਦੀਆਂ ਸੀ, ਉਹਨਾਂ ਨੂੰ ਚਿੱਤਰ ਦੇ ਰੂਪ ਵਿੱਚ ਲਿਖਿਆ ਜਾਂਦਾ ਸੀ। ਉਹ ਇੱਕ ਸੰਦੇਸ਼ ਹੀ ਦਿੰਦੀਆਂ ਸੀ। ਜਦੋਂ ਹਮਲੇ ਹੁੰਦੇ ਸੀ ਜਾਂ ਕੁਛ ਹੁੰਦੇ ਸੀ, ਉਦੋਂ ਸ਼ਬਦਾਂ ਦਾ ਪ੍ਰਯੋਗ ਨਹੀਂ ਹੁੰਦਾ ਸੀ, ਉਦੋਂ ਜ਼ਿਆਦਾਤਰ ਵਾਤਾਵਰਨਿਕ ਇੱਕ ਕ੍ਰਿਤੀਆਂ ਦਾ ਪ੍ਰਯੋਗ ਹੁੰਦਾ ਸੀ। ਚਿੱਤਰ ਰਾਹੀਂ, ਕਿਸੇ ਨੂੰ ਇਸ਼ਾਰੇ ਰਾਹੀਂ ਇਹਨਾਂ ਦੀ ਸੂਚਨਾ ਦਿੱਤੀ ਜਾਂਦੀ ਸੀ। ਚੁੱਪਚਾਪ, ਕਿਸੇ ਗੱਲ ਦਾ ਰਿਸਪੋਂਸ ਨਾ ਦੇਣਾ। ਮੰਨ ਲਓ ਤੁਹਾਨੂੰ ਕਲਾਸ ਦੇ ਵਿੱਚ ਟੀਚਰ ਨੇ ਪੁੱਛ ਲਿਆ, ਚੁੱਪ, ਤੁਸੀਂ ਚੁੱਪ ਰਹਿੰਦੇ ਹੋ, ਕੋਈ ਰਿਸਪੋਂਸ ਨਹੀਂ ਦਿੰਦੇ, ਉਹਦਾ ਮਤਲਬ ਇਹ ਹੈ ਕਿ ਜਾਂ ਤਾਂ ਇਹਨਾਂ ਨੂੰ ਸਮਝ ਨਹੀਂ ਆਇਆ ਜਾਂ ਜ਼ਿਆਦਾ ਹੀ ਸਮਝ ਆ ਗਿਆ। ਤਾਂ ਤੁਹਾਡਾ ਰਿਸਪੋਂਸ ਉਸ ਵਿਅਕਤੀ ਤੱਕ ਪਹੁੰਚ ਗਿਆ, ਇਹ ਵੀ ਸੰਚਾਰ ਦਾ ਇੱਕ ਰੂਪ ਹੈ। ਅੱਗੇ ਚਿੰਨ੍ਹਾਂ ਦੀ ਮਦਦ ਨਾਲ, ਕੋਈ ਇਸ਼ਾਰੇ ਦੀ ਮਦਦ ਨਾਲ, ਠੀਕ ਹੈ, ਚਿੰਨ੍ਹ ਡਰੋ ਕਰਨਾ। ਟੱਚ ਭਾਸ਼ਾ, ਕਿਸੇ ਨਾਲ ਟੱਚ ਕਰਕੇ, ਇਹ ਜ਼ਿਆਦਾਤਰ ਉੱਥੇ ਵਰਤੀ ਜਾਂਦੀ ਹੈ ਜਦੋਂ ਕਿਸੇ ਵਿਅਕਤੀ ਨੂੰ ਦਿਖਦਾ ਨਹੀਂ ਹੈ, ਤਾਂ ਉਹ ਛੂਹਣ ਭਾਸ਼ਾ ਜਾਂ ਟੱਚ ਭਾਸ਼ਾ ਰਾਹੀਂ ਇਸ ਨੂੰ ਸਮਝਦਾ ਹੈ। ਜਿਵੇਂ ਉਹ ਅੱਖਰਾਂ ਨੂੰ ਲਿਖਦਾ ਹੈ ਤਾਂ ਉਹ ਫਿੰਗਰਸ ਦੇ ਟੱਚ ਨਾਲ ਉਹਨਾਂ ਸ਼ਬਦਾਂ ਨੂੰ ਸਮਝਦਾ ਹੈ, ਠੀਕ ਹੈ, ਤਾਂ ਉਹ ਹੋ ਗਈ ਟੱਚ ਭਾਸ਼ਾ। ਸਥਾਨ ਭਾਸ਼ਾ, ਕਿਸੇ ਜਗ੍ਹਾ ਦੀ ਭਾਸ਼ਾ ਬਾਰੇ ਇਸ਼ਾਰਾ, ਠੀਕ ਹੈ। ਸਮਾਂ ਭਾਸ਼ਾ, ਕਿ ਸਮੇਂ ਦੇ ਨਾਲ ਨਾਲ ਉਸਦੇ ਵਿੱਚ ਕੋਈ ਬਦਲਾਅ ਹੋਣਾ, ਉਸਨੂੰ ਸਮਾਂ ਭਾਸ਼ਾ ਕਹਿੰਦੇ ਹੈ, ਠੀਕ ਹੈ। ਅੱਗੇ ਫੈਕਸ ਰਾਹੀਂ ਸੰਦੇਸ਼ ਕਿਵੇਂ ਭੇਜਿਆ ਜਾਂਦਾ ਹੈ? ਫੈਕਸ ਵੀ ਸੰਦੇਸ਼ ਭੇਜਣ ਦਾ ਇੱਕ ਸਾਧਨ ਹੈ, ਠੀਕ ਹੈ। ਜਿਹੜਾ ਫੈਕਸ ਰਾਹੀਂ ਸੰਦੇਸ਼ ਹੈ, ਸਕੈਨ ਕਰਕੇ ਭੇਜਿਆ ਜਾਂਦਾ ਹੈ। ਸਕੈਨਰ ਤੁਸੀਂ ਦੇਖਿਆ ਹੀ ਹੋਏਗਾ, ਜਿਵੇਂ ਫੋਟੋਸਟੇਟ ਮਸ਼ੀਨ ਹੁੰਦੀ ਹੈ, ਉਸੇ ਤਰ੍ਹਾਂ ਇੱਕ ਸਕੈਨਰ ਹੁੰਦਾ ਹੈ, ਪਰ ਇਹਦੇ ਵਿੱਚ ਫੋਟੋਸਟੇਟ ਅਤੇ ਸਕੈਨਰ ਦੇ ਵਿੱਚ ਫੈਕਸ 'ਚ ਫਰਕ ਇਹ ਹੁੰਦਾ ਹੈ, ਸਕੈਨਰ ਰਾਹੀਂ ਡਾਟਾ ਕੰਪਿਊਟਰ ਵਿੱਚ ਪ੍ਰਿੰਟ ਹੁੰਦਾ ਹੈ ਅਤੇ ਫੈਕਸ ਦੇ ਰਾਹੀਂ ਉਸ ਵਿਅਕਤੀ ਕੋਲ ਜਾ ਕੇ ਪ੍ਰਿੰਟ ਹੁੰਦਾ ਹੈ ਜਿੱਥੇ ਇਹ ਭੇਜਿਆ ਜਾਂਦਾ ਹੈ। ਫੋਟੋਸਟੇਟ ਮਸ਼ੀਨ ਰਾਹੀਂ ਤਾਂ ਸਕੈਨ ਹੋ ਕੇ ਉੱਥੇ ਹੀ ਪ੍ਰਿੰਟ ਨਿਕਲ ਜਾਂਦੀ ਹੈ ਹਾਰਡ ਕਾਪੀ, ਪਰ ਫੈਕਸ ਰਾਹੀਂ ਜਿਹੜੀ ਕਾਪੀ ਹੈ ਦੂਸਰੇ ਵਿਅਕਤੀ ਕੋਲ ਪ੍ਰਿੰਟ ਨਿਕਲਦੀ ਹੈ ਜਿੱਥੇ ਭੇਜਿਆ ਜਾਂਦਾ। ਇਸ ਲਈ ਟੈਲੀਫੋਨ ਨੰਬਰ ਦੀ ਜ਼ਰੂਰਤ ਜ਼ਰੂਰ ਹੁੰਦੀ ਹੈ। ਨੈਕਸਟ ਕੁਐਸਚਨ ਹੈ, ਫੈਕਸ ਰਾਹੀਂ ਕੋਈ ਦਸਤਾਵੇਜ਼ ਕਿਸ ਰੂਪ ਵਿੱਚ ਕਿਸੇ ਹੋਰ ਵਿਅਕਤੀ ਤੱਕ ਪਹੁੰਚਦਾ ਹੈ? ਪ੍ਰਿੰਟਡ ਰੂਪ ਵਿੱਚ। ਕਿਵੇਂ ਭੇਜਦਾ? ਪ੍ਰਿੰਟਡ ਰੂਪ ਵਿੱਚ, ਉਹਦੇ ਬਾਅਦ ਜਾ ਕੇ ਉੱਥੇ ਉਹ ਪ੍ਰਿੰਟ ਹੋ ਜਾਂਦਾ ਹੈ। ਨੈਕਸਟ ਹੈ, ਭਾਸ਼ਾਈ ਰੁਕਾਵਟ ਤੋਂ ਕੀ ਭਾਵ ਹੈ? ਕਮਿਊਨੀਕੇਸ਼ਨ ਦੇ ਰਸਤੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਆਉਂਦੀਆਂ ਨੇ। ਰੁਕਾਵਟਾਂ ਦਾ ਮਤਲਬ ਜੋ ਸੰਦੇਸ਼ ਭੇਜ ਰਿਹਾ ਹੈ ਵਿਅਕਤੀ, ਜਿਹੜਾ ਪ੍ਰਾਪਤ ਕਰ ਰਿਹਾ, ਉਹ ਮੈਸੇਜ ਨੂੰ ਸਹੀ ਤਰ੍ਹਾਂ ਸਮਝ ਨਹੀਂ ਸਕਦੇ, ਉਸ ਨੂੰ ਭਾਸ਼ਾਈ ਰੁਕਾਵਟ, ਉਸ ਨੂੰ ਰੁਕਾਵਟ ਕਿਹਾ ਜਾਂਦਾ ਕਮਿਊਨੀਕੇਸ਼ਨ ਦੇ ਵਿੱਚ। ਇੱਕ ਕਮਿਊਨੀਕੇਸ਼ਨ 'ਚ ਰੁਕਾਵਟ ਹੈ ਭਾਸ਼ਾਈ ਰੁਕਾਵਟ। ਭਾਸ਼ਾਈ ਰੁਕਾਵਟ ਹੁੰਦੀ ਹੈ ਕਿ ਜਦੋਂ ਦੋ ਵਿਅਕਤੀ ਜਿਹੜੇ ਆਪਸ ਵਿੱਚ ਗੱਲਬਾਤ ਕਰ ਰਹੇ ਨੇ, ਉਹਨਾਂ ਨੂੰ ਸਮਾਨ ਭਾਸ਼ਾ ਦਾ ਗਿਆਨ ਨਾ ਹੋਵੇ, ਮੰਨ ਲਓ ਹੁਣ ਮੈਂ ਇਹ ਟੋਪਿਕ ਤੁਹਾਨੂੰ ਪੰਜਾਬੀ ਮੀਡੀਅਮ 'ਚ ਕਰਵਾ ਰਹੀ ਹਾਂ, ਜਿਹੜੇ ਬੱਚੇ ਇੰਗਲਿਸ਼ ਮੀਡੀਅਮ ਵਾਲੇ ਨੇ ਉਹਨਾਂ ਨੂੰ ਇਹ ਟੋਪਿਕ ਮੇਬੀ ਸਮਝ ਨਾ ਆਵੇ। ਉੱਥੇ ਰੁਕਾਵਟ ਕੀ ਹੋ ਗਈ? ਭਾਸ਼ਾਈ ਰੁਕਾਵਟ। ਜਿਹੜੇ ਬੱਚੇ ਇੰਗਲਿਸ਼ ਮੀਡੀਅਮ 'ਚ ਸ਼ੁਰੂ ਤੋਂ ਪੜ੍ਹ ਰਹੇ ਆ ਰਹੇ ਆ, ਉਹਨਾਂ ਨੂੰ ਪੰਜਾਬੀ ਬਾਰੇ ਇੰਨੀ ਚੰਗੀ ਤਰ੍ਹਾਂ ਨੌਲੇਜ ਨਹੀਂ ਹੈ, ਠੀਕ ਹੈ, ਉਹ ਬੋਲ ਲੈਂਦੇ ਆ ਪਰ ਉਹਨਾਂ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਆਉਂਦੀ, ਤਾਂ ਉਹਨਾਂ ਲਈ ਇਹ ਟੋਪਿਕ ਭਾਸ਼ਾਈ ਰੁਕਾਵਟ ਹੋ ਗਿਆ, ਉਹਨਾਂ ਨੂੰ ਇਹ ਟੋਪਿਕ ਚੰਗੀ ਤਰ੍ਹਾਂ ਸਮਝ ਨਹੀਂ ਆਏਗਾ, ਠੀਕ ਹੈ। ਜਾਂ ਤੁਸੀਂ ਜਿਹੜੇ ਬੱਚੇ ਪੰਜਾਬੀ ਮੀਡੀਅਮ 'ਚ ਕਰਦੇ ਹੋ, ਇੰਗਲਿਸ਼ ਮੀਡੀਅਮ ਦਾ ਉਹਨਾਂ ਨੂੰ ਨਾ ਸਮਝ ਆਵੇ, ਤਾਂ ਇਹ ਕੀ ਹੋ ਗਿਆ? ਇੱਕ ਤਰ੍ਹਾਂ ਦੀ ਭਾਸ਼ਾਈ ਰੁਕਾਵਟ ਹੋ ਗਈ। ਇਹ ਕਮਿਊਨੀਕੇਸ਼ਨ ਵਿੱਚ ਇੱਕ ਤਰ੍ਹਾਂ ਦੀ ਰੁਕਾਵਟ ਹੈ। ਇਹ ਉਸ ਸਮੇਂ ਪੈਦਾ ਹੁੰਦੀ ਹੈ ਜਦੋਂ ਦੋ ਵਿਅਕਤੀਆਂ ਨੂੰ ਇੱਕੋ ਸਮਾਨ ਭਾਸ਼ਾ ਬਾਰੇ ਜਾਣਕਾਰੀ ਨਾ ਹੋਵੇ। ਹੋਪ ਸੋ ਸਟੂਡੈਂਟਸ, ਤੁਹਾਨੂੰ ਇਹ ਕੁਐਸਚਨ ਸਮਝ ਆ ਚੁੱਕੇ ਹੋਣਗੇ ਸੈਕਿੰਡ ਅਸਾਈਨਮੈਂਟ ਦੇ। ਜਲਦੀ ਮੈਂ ਤੁਹਾਡੇ ਲਈ ਲੈ ਕੇ ਆਵਾਂਗੀ ਪਾਰਟ 2 ਇਸ ਅਸਾਈਨਮੈਂਟ ਆਫਿਸ ਮੈਨੇਜਮੈਂਟ ਦਾ, ਤੇ ਕੋਸ਼ਿਸ਼ ਕਰੂੰਗੀ ਦਸੰਬਰ ਦੇ ਐਂਡ ਤੱਕ ਤੁਹਾਡੀਆਂ ਚਾਰ ਜਾਂ ਪੰਜ ਅਸਾਈਨਮੈਂਟਸ ਤੁਹਾਨੂੰ ਉਹਨਾਂ ਦੀ ਵੀਡੀਓਜ਼ ਮੈਂ ਪਾ ਦੇਵਾਂ, ਤੇ ਨਾਲ ਹੀ ਤੁਹਾਨੂੰ ਸ਼ੇਅਰ ਕਰੂੰਗੀ ਜਨਰਲ ਫਾਊਂਡੇਸ਼ਨ ਦੇ ਇੱਕ ਇੱਕ ਅੰਕਾਂ ਵਾਲੇ, ਤਿੰਨ ਤਿੰਨ ਅੰਕਾਂ ਤੇ ਪੰਜ ਪੰਜ ਅੰਕਾਂ ਵਾਲੇ ਮੇਨ ਕੁਐਸਚਨ, ਜਿਹੜੇ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੋਣੇ ਨੇ, ਠੀਕ ਹੈ। ਤੇ ਉਹ ਫਾਈਨਲ ਪੇਪਰਾਂ ਦੇ ਪੁਆਇੰਟ ਆਫ View ਹੀ ਮੈਂ ਤਿਆਰ ਕਰ ਰਹੀ ਹਾਂ। ਵੱਖ-ਵੱਖ ਪੇਪਰਸ ਤੋਂ ਵੀ ਕੁਐਸਚਨ ਉਸ ਦੇ ਵਿੱਚ ਹੋਣਗੇ, ਜਿਹੜੇ ਪੁਰਾਣੇ ਪੇਪਰ ਆ ਚੁੱਕੇ ਹਨ, ਕੁਝ ਮੇਰਾ ਆਪਦਾ ਆਈਡੀਆ ਹੋਏਗਾ, ਠੀਕ ਹੈ। ਤਾਂ ਉਹਨਾਂ ਨੂੰ ਤੁਸੀਂ ਜ਼ਰੂਰ ਤਿਆਰੀ ਕਰ ਲੈਣਾ ਤਾਂ ਜੋ ਤੁਹਾਡੇ ਫਾਈਨਲ ਪੇਪਰ ਹੈ ਬਹੁਤ ਵਧੀਆ ਢੰਗ ਨਾਲ ਹੋ ਸਕਣ। ਮੇਰੇ ਚੈਨਲ ਨੂੰ ਸਟੂਡੈਂਟਸ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ, ਤਾਂ ਜੋ ਜਦੋਂ ਮੈਂ ਨਵੀਂ ਵੀਡੀਓ ਪਾਵਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਕਮੈਂਟ ਵੀ ਕਰਨਾ ਕਿ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਲੱਗੀ। Bye bye students.